ਬਾਕੀ ਹੁਣ ਰੰਧਾਵਾ ਸਾਹਿਬ ਦਾ ਵੀ ਅਸਤੀਫਾ ਆ ਗਿਆ, ਚੱਬੇਵਾਲ ਸਾਹਿਬ ਦਾ ਵੀ ਅਸਤੀਫਾ ਆ ਗਿਆ, ਮੈਨੂੰ ਲੱਗਦਾ ਤਿਆਰੀ ਉੱਧਰ ਵੀ ਖਿੱਚਣੀ ਪੈਣੀ ਹੈ ਨਾਲ ਦੀ ਨਾਲ, ਕਿਉਂਕਿ ਉਹ ਵੀ ਸਾਰੇ ਪਾਸੇ।
ਦੇਖੋ, ਹੁਸ਼ਿਆਰਪੁਰ ਚ ਤਾਂ ਜਿੱਤ ਗਏ, ਉੱਥੇ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਜੀ।
ਹੁਸ਼ਿਆਰਪੁਰ ਦੇ ਵਿੱਚ ਜਿੱਤੇ ਆ, ਯਾਨੀ raj kumar chabewal ਜੋ ਮਰਜ਼ੀ ਆ, ਅਸੀਂ ਆਪ ਆਲੋਚਨਾ ਕੀਤੀ, ਉਹ ਜੇਤੂ ਹੈ।
ਜੀ।
ਤਾਂ ਜਿੱਤਿਆ ਜਿਹੜਾ ਸਿਕੰਦਰ ਹੁੰਦਾ। ਪਰ congress ਦੀ ਉੱਥੇ ਕਮਜ਼ੋਰੀ ਇਹ ਰਹੀ ਕਿ congress ਨੇ ਉਹ ਸੀਟ ਢਿੱਲੀ ਛੱਡ ਦਿੱਤੀ, ਜਿਹਦੇ ਕਰਕੇ ਇਹ ਸਾਰਾ ਕੁਝ ਜਿਹੜਾ ਬੜਾ ਆਸਾਨੀ ਨਾਲ ਹੋ ਗਿਆ। ਤਾਂ ਹੁਣ ਹੁਸ਼ਿਆਰਪੁਰ ਨੂੰ ਚਲੋ ਇੱਕ ਵਾਰੀ ਆਪਾਂ ਛੱਡ ਦਿੰਨੇ ਆ ਕਿ ਠੀਕ ਹੈ, ਉੱਥੋਂ ਦੀ ਸੀਟ ਜਿੱਤ ਲਈ। ਜੇ ਆਪਾਂ ਡੇਰਾ ਬਾਬਾ ਨਾਨਕ ਤੇ ਆਈਏ,
ਜੀ, ਜਿੱਥੋਂ ਰੰਧਾਵਾ ਸਾਹਿਬ MLA ਰਹੇ ਨੇਗੇ।
ਜੀ ਬਿਲਕੁਲ, ਤੇ ਗੱਲ ਇਹ ਆ ਕਿ ਉਸ ਤੋਂ ਪਹਿਲਾਂ ਇਹ ਦੇਖਣਾ ਜ਼ਰੂਰੀ ਹੈ ਕਿ ਹੋ ਸਕਦਾ ਅੱਜ ਸ਼ਾਮ ਤੱਕ ਕੋਈ ਤੀਜਾ ਅਸਤੀਫਾ ਵੀ ਆ ਜਾਵੇ।
ਜੀ।
ਉਹਦਾ ਕਾਰਨ ਹੈ ਨਾ ਕਿ 6 ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਉਸ ਤੋਂ ਬਾਅਦ 2 ਵੀਕ ਬਚਦੇ ਆ। ਜਿਹੜੇ ਜੇਤੂ ਐਮਪੀ ਆ ਉਹਨਾਂ ਨੂੰ 20 ਤਰੀਕ ਤੱਕ ਹਰ ਹਾਲਤ ਦੇ ਵਿੱਚ ਅਸਤੀਫੇ ਦੇਣੇ ਪੈਣਗੇ। ਤਾਂ ਲਗਭਗ 14-15 ਤੇ ਹੋਣ ਵਾਲੀ ਹੋ ਗਈ ਤੇ ਦਿਨ ਜਿਹੜੇ ਆ ਗੁਜ਼ਰਨ ਚ ਰਹਿ ਗਏ 5।
ਜੀ।
ਤਾਂ ਉਹ ਅਸਤੀਫੇ ਵੀ ਆ ਜਾਣੇ, ਅਗੜ ਪਿਛੜ ਆ ਜਾਣ ਜਾਂ ਇੱਕ ਦੋ ਦਿਨ ਦੇ ਵਕਫੇ ਤੋਂ ਆ ਜਾਣ, ਕੋਈ ਉਹਦੇ ਨਾਲ ਫਰਕ ਨਹੀਂ ਪੈਂਦਾ। ਹੁਣ ਜੇ ਗੱਲ ਇਹ ਕਰੀਏ ਕਿ ਡੇਰਾ ਬਾਬਾ ਨਾਨਕ ਹਾਲ ਦੇ ਦਿਨਾਂ ਦੀ, ਕਿਉਂਕਿ ਆਪਾਂ ਪਿੱਛੇ ਨਹੀਂ ਜਾਵਾਂਗੇ, ਸੂਰਤ-ਹਾਲ ਜਿਹੜੀ ਹੁਣ ਦੀ ਆ, ਅੰਕੜੇ ਜਿਹੜੇ ਹੁਣ ਦੇ ਆ ਕਿ ਉਹ ਕੀ ਕਹਿ ਰਹੇ ਆ, ਅਸੀਂ ਉੱਥੇ ਜੇ ਝਾਤ ਮਾਰੀਏ, ਰੰਧਾਵਾ ਸਾਹਿਬ ਇੱਥੋਂ ਵੋਟਾਂ ਖੜਦੇ ਆ ਜੀ 48,198।
ਜੀ।
ਇੱਥੇ ਭਾਜਪਾ ਦੀਆਂ ਵੋਟਾਂ ਮਹਿਜ਼ ਨਿਕਲਦੀਆਂ 981।
ਜੀ।
ਚੀਮਾ ਸਾਹਿਬ ਨੂੰ ਪੈਂਦੀਆਂ 17,099। ਪਰ ਇੱਥੇ aam aadmi party ਨੂੰ ਵੋਟ ਜਿਹੜੀ ਪੈਂਦੀ ਉਹ 44,258, ਯਾਨੀ ਜੋ ਸ਼ੈਰੀ ਕਲਸੀ ਉਹਨਾਂ ਨੂੰ ਵੋਟ ਪਈ ਆ ਤਾਂ ਇਹਨਾਂ ਤੋਂ ਸਿਰਫ ਰੰਧਾਵਾ ਸਾਹਿਬ ਤੋਂ 3940 ਘੱਟ, ਯਾਨੀ ਇੱਥੇ ਕਾਂਟੇ ਦੀ ਟੱਕਰ 'ਚ ਨੇ ਉਹ। ਜੇ ਆਪਾਂ ਲੋਕ ਸਭਾ ਦਾ ਹਾਲ ਦਾ ਅੰਕੜਾ ਲੈ ਕੇ ਚੱਲੀਏ ਕਿ ਜੇ ਇਹੀ ਅੰਕੜਾ ਅੱਗੇ ਜਾ ਕੇ, ਹਾਲਾਂਕਿ ਮੈਂ ਤੁਹਾਨੂੰ ਇੱਕ ਥੋੜਾ ਜਿਹਾ ਆਪਣੇ ਨੁਕਤੇ ਨਿਗਾਹ ਤੋਂ ਇਸ ਪਾਸੇ ਲਿਜਾਣਾ ਚਾਹਾਂਗਾ, ਇਸ ਪਾਸੇ ਤੁਹਾਡਾ ਧਿਆਨ ਜਿਹੜਾ ਦਿਵਾਉਣਾ ਚਾਹਾਂਗਾ ਕਿ ਐਤਕੀ ਦਾ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਸੀਗਾ ਨਾ, ਉਹਦੇ 'ਚ ਇੱਕ ਫੈਕਟ ਸ਼ਾਇਦ ਆਪਾਂ ਅੱਗੇ ਵੀ ਕਿਤੇ ਉਹਦਾ ਜ਼ਿਕਰ ਕੀਤਾ ਹੋਏਗਾ ਕਿ ਇਸ ਵਾਰੀ ਭਾਜਪਾ ਨੂੰ ਜਿਹੜਾ ਫਾਇਦਾ ਹੋਇਆ, ਵੋਟ ਗੇਨ ਹੋਇਆ ਜਿਹੜਾ, ਉਹਦੇ ਵਿੱਚ ਕੀ ਸੀਗਾ ਕਿ ਇੱਕ ਜਿਹੜੀ ਸਾਵੀਂ ਟੱਕਰ ਬਣ ਗਈ, ਸਿੱਧੀ ਸਾਵੀਂ ਟੱਕਰ ਬਣ ਗਈ। ਬਹੁਤ ਸਾਰੇ ਵੋਟਰ ਨੇ ਇਹ ਫੈਸਲਾ ਕੀਤਾ ਸੀਗਾ ਕਿ ਮੋਦੀ ਚੁਣਨਾ ਹੈ ਜਾਂ ਰਾਹੁਲ ਚੁਣਨਾ ਹੈ। ਉਹਦੇ 'ਚ congress ਨੂੰ ਵੀ ਫਾਇਦਾ ਹੋਇਆ, ਉਹਦੇ 'ਚ ਕਹਿ ਲਓ ਕਿ ਭਾਜਪਾ ਨੂੰ ਵੀ ਫਾਇਦਾ ਹੋਇਆ, ਦੋਨਾਂ ਨੂੰ ਫਾਇਦਾ ਹੋਇਆ, ਕਿਸੇ ਨੂੰ ਥੋੜਾ ਹੋਇਆ, ਕਿਸੇ ਨੂੰ ਜ਼ਿਆਦਾ ਹੋਇਆ, ਸਿੱਧੀ ਸਾਵੀਂ ਟੱਕਰ ਦੇ ਵਿੱਚ।
ਜੀ।
ਤਾਂ ਯਾਨੀ ਇਹ ਆ ਕਿ ਇੱਥੇ ਆ ਕੇ ਜੇ ਆਪਾਂ ਦੇਖੀਏ ਤਾਂ ਭਾਜਪਾ ਬਿਲਕੁਲ ਮੈਦਾਨ 'ਚ ਬਾਹਰ ਹੋ ਜਾਂਦੀ ਹੈ।
ਜੇ ਆਪਾਂ ਸੂਰਤ-ਹਾਲ ਦੇ ਨਜ਼ਰੀਏ ਤੋਂ ਦੇਖੀਏ। ਪਰ ਦੂਸਰੇ ਪਾਸੇ ਇੱਥੇ aam aadmi party ਤਗੜੀ ਟੱਕਰ ਦੇ ਜਾਂਦੀ ਹੈ। ਤੇ ਯਾਨੀ ਹੁਣ ਜਿਹੜੀ ਇਹ ਚੋਣ ਹੋਏਗੀ, ਇਹ ਬਿਲਕੁਲ ਲੋਕਲਾਈਜ਼, ਵੈਸੇ ਆਪਣਾ ਜਿਹੜਾ ਇਲੈਕਸ਼ਨ ਸੀ ਐਤਕੀ ਲੋਕਲਾਈਜ਼ ਨਹੀਂ ਰਹਿ ਸਕਿਆ, ਉਹ ਸੈਂਟਰਲਾਈਜ਼ਡ ਹੀ ਰਿਹਾ ਆਪਣਾ ਪੰਜਾਬ ਦਾ, ਕਿਉਂਕਿ ਲੋਕਲ ਮੁੱਦਿਆਂ ਤੇ ਤਾਂ ਗੱਲ ਹੀ ਨਹੀਂ ਹੋਈ ਕੋਈ।
ਜੀ। ਜੀ। ਹਾਂ, ਉਤਲੇ ਮੁੱਦਿਆਂ ਤੇ ਹੀ ਗੱਲਬਾਤ ਹੋਈ ਹੈ ਸਾਰੀ।
ਜ਼ਿਆਦਾਤਰ ਹੱਦ ਕਿਸਾਨੀ ਵੱਧ ਤੋਂ ਵੱਧ, ਤਾਂ ਮਤਲਬ ਕਿ ਬਾਕੀ ਕਿਸੇ ਲੋਕਲ ਮੁੱਦੇ ਤੇ ਕੋਈ ਜ਼ਿਆਦਾ ਗੱਲ ਨਹੀਂ ਹੋਈ। ਤਾਂ ਹੁਣ ਜਿਹੜਾ ਆਪਾਂ ਦੇਖਦੇ ਪਏ ਹਾਂ ਕਿ ਜੋ ਵੀ ਇਹ ਚੋਣ ਹੋਏਗੀ, ਚੁਣਾਵ ਹੋਏਗਾ, ਤਾਂ ਉਹ ਲੋਕਲਾਈਜ਼ਡ ਹੋ ਸਕਦਾ ਹੈ। ਤਾਂ ਉਹਦੇ 'ਚ aam aadmi party ਦਾ ਜਿਹੜਾ ਫਰਕ ਆ 4000 ਵੋਟ ਦਾ, ਕੋਈ ਜ਼ਿਆਦਾ ਨਹੀਂ ਰਹਿ ਜਾਂਦਾ ਫਿਰ, ਜੇ ਮਤਲਬ ਕਿ ਇਹ ਉੱਥੇ ਮਿਹਨਤ ਕਰਦੇ ਆ। ਸੋ ਕਾਂਟੇ ਦੀ ਟੱਕਰ ਹੋ ਸਕਦੀ ਹੈ ਡੇਰਾ ਬਾਬਾ ਨਾਨਕ 'ਚ।
ਜੀ ਜੀ ਜੀ, ਹੋ ਸਕਦੀ ਹੈ। ਬਾਕੀ ਚਲੋ ਦੇਖਦੇ ਹਾਂ ਕਿਵੇਂ ਕਿਵੇਂ ਮਾਹੌਲ ਬਣਦਾ ਅੱਗੇ ਜਾ ਕੇ ਆਉਣ ਵਾਲੇ ਟਾਈਮ ਦੇ ਵਿੱਚ। ਤਾਂ ਜੀ, ਤਾਂ ਇਹਦੇ ਨਾਲ ਹੀ ਆਪਾਂ ਗੱਲਾਂ ਬਾਤਾਂ ਕੁਝ ਹੋਰ ਕਰ ਲਈਏ। ਇਧਰਲੇ ਪਾਸੇ ਤੋਂ ਬੌਬੀ ਸਿੱਧੂ ਜੀ ਹੈ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਤੇ ਨਾਲ ਹੀ ਕਹਿੰਦੇ ਕਿ ਜੀ ਗੁਰਾਇਆ ਸਾਹਿਬ ਸੀ, ਉਹ ਕਹਿੰਦੇ ਕਿ ਚੱਬੇਵਾਲ ਸਾਹਿਬ ਦੀ ਪਰਸਨਲ ਵੋਟ ਵੀ ਹੈਗੀ ਹੈ ਜੀ, ਕਹਿੰਦੇ ਕਿ ਉੱਥੇ ਇਸ ਕਰਕੇ ਉਹਨਾਂ ਨੂੰ ਜਿੱਤ ਮਿਲੀ ਹੈ ਜੀ ਕਹਿੰਦੇ ਕਿ। ਤਾਂ ਇਹਦੇ ਨਾਲ ਮੈਂ ਕੋਈ ਕਮੈਂਟ ਹੋਰ ਇਸ ਮੁਤਲਕ ਆ ਜਿਹੜੇ ਉਹ ਦੇਖ ਲੈਣਾ ਮੈਂ ਜੀ। ਤਾਂ ਕਹਿੰਦੇ ਕਿ ਬਾਈ ਕੀ ਹੁਣ ਕਹਿੰਦੇ ਕਿ ਝਾੜੂ ਵਾਲੇ ਜਲੰਧਰ ਤੋਂ ਕਿਸੇ ਨੂੰ ਐਮਪੀ ਲੜਾਉਣਗੇ ਜੀ? ਐਮਪੀ ਨਹੀਂ ਵੀਰੇ, MLA ਦੀ ਗੱਲ, MLA election ਲੜਨੀ ਹੈ ਜਗਤਾਰ ਜੀ, ਤਾਂ ਉਹ ਜ਼ਰੂਰ ਲੜਾਉਣਗੇ।
MLA sir, MLA ਕੈਂਡੀਡੇਟ ਲੱਭਣਾ ਵੀ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਸੰਕਟ ਹੈ ਨਾ ਅਕਾਲੀਆਂ ਵਾਸਤੇ ਵੀ, ਕਿਉਂਕਿ ਕੇਪੀ ਸਾਹਿਬ ਨੂੰ ਤੇ ਉੱਥੇ ਜਿਹੜੀਆਂ ਵੋਟਾਂ ਪਈਆਂ ਸਾਰੀਆਂ 2623 ਵੋਟਾਂ ਪਈਆਂ ਨੇ।
ਵੱਡੇ ਸੰਕਟ ਆ, ਇੱਕ ਚੈਲੰਜ ਵੀ ਹੈ। ਜੀ।
ਤਾਂ ਅਕਾਲੀਆਂ ਵਾਸਤੇ ਵੀ ਕੈਂਡੀਡੇਟ ਲੱਭਣਾ ਇੱਕ ਬਹੁਤ ਵੱਡਾ ਚੈਲੰਜ ਹੈ ਤੇ aam aadmi party ਵਾਸਤੇ ਵੀ ਕੈਂਡੀਡੇਟ ਲੱਭਣਾ ਬੜਾ ਮੁਸ਼ਕਲ ਹੈ ਉੱਥੇ। ਕਿ ਐਸਾ ਕੈਂਡੀਡੇਟ ਕੋਈ ਲੱਭਿਆ ਜਾਵੇ ਕਿ ਟੀਨੂ ਤੇ ਹੀ ਵਾਪਸ ਜਾਣਗੇ ਜਾਂ ਕੋਈ ਨਵਾਂ ਤਗੜਾ ਚਿਹਰਾ ਲੈ ਕੇ ਆਉਣਗੇ। ਤੇ ਜਲੰਧਰ ਦੇ ਵਿੱਚ ਤੁਹਾਨੂੰ ਪਤਾ ਇੱਕ ਮੰਤਰੀ ਜਿਹੜਾ ਅੱਛਾ ਰੋਲ ਨਿਭਾ ਕੇ ਗਿਆ ਸੀਗਾ ਜਲੰਧਰ ਜ਼ਿਮਨੀ ਚੋਣ ਵੇਲੇ, ਉਹ ਅੱਜ ਕੱਲ੍ਹ ਬਿਲਕੁਲ ਤੁਹਾਨੂੰ ਪਤਾ ਨਾ ਕਿ ਤਸਵੀਰ ਤੋਂ ਪਾਸੇ ਆ। ਤਸਵੀਰ ਤੋਂ ਪਾਸੇ ਹੋਣ ਦਾ ਮਤਲਬ ਇਹ ਕਿ ਵੀਡੀਓ 'ਚ ਹੀ ਦਿਖ ਗਿਆ ਕਿਤੇ ਕਥਿਤ ਤੌਰ ਤੇ, ਤੇ ਉਹ ਤਸਵੀਰ 'ਚੋਂ ਪਾਸੇ ਆ, ਤਾਂ ਉਹਦਾ ਵੀ ਨੁਕਸਾਨ ਹੈ ਕਿਤੇ ਨਾ ਕਿਤੇ।
ਜੀ ਜੀ ਜੀ। ਚੜ੍ਹਦਾ ਪੰਜਾਬ ਆਏ ਕਹਿੰਦੇ ਜੀ ਕਿ ਬਈ ਟੱਕਰ ਦੇ ਵਿੱਚ ਝਾੜੂ ਆ ਜਾਊਗਾ ਜੀ ਉੱਥੇ, ਪਰ ਇਹਨਾਂ ਦੇ ਲੀਡਰਾਂ ਦੀ, ਜਿਹੜੇ ਮੁਹੱਲੇ ਦੇ ਲੀਡਰ ਆ, ਇਹਨਾਂ ਨੂੰ ਪੁੱਛਦਾ ਕੋਈ ਨਹੀਂ ਜੀ, ਨਾ ਕੋਈ ਕੰਮ ਹੁੰਦਾ ਉਹਨਾਂ ਦਾ ਜੀ। ਤੇ ਕਿਉਂਕਿ ਕਾਰਨ ਇਹ ਵੀ ਕਹਿੰਦੇ ਕਿ ਜੇ ਕੋਈ ਸੀਵਰੇਜ ਦਾ ਕੰਮ ਆ ਜਾਂ ਬਿਜਲੀ ਦੀ ਹੈ ਕੋਈ ਸ਼ਿਕਾਇਤ ਆ, ਉਹਦੀ ਵੀ ਨਹੀਂ ਕੋਈ ਸੁਣਵਾਈ ਹੁੰਦਾ ਜਾਂ ਹੋਰ ਕੁਝ ਇਸ ਤਰ੍ਹਾਂ ਦਾ।
ਨਹੀਂ, ਇਹ ਤੇ ਗੱਲਾਂ ਅੱਗੇ ਚੱਲੀਆਂ ਨੇ ਕਿ ਕੋਈ ਟਰਾਂਸਫਾਰਮਰ ਰਖਾਉਣਾ ਤੇ ਦੱਸਦੇ ਆ ਕਿ ਬਈ ਉਹ ਤੁਹਾਨੂੰ ਮੰਤਰੀ ਦੇ ਪੀਏ ਤੱਕ ਪਹੁੰਚ ਕਰਨੀ ਪੈਂਦੀ।
ਜੀ।
ਇੱਥੇ ਹੀ ਕਿਸੇ ਦਰਸ਼ਕ ਨੇ ਦੱਸਿਆ ਸੀਗਾ, ਕਮੈਂਟ ਕੀਤਾ ਸੀਗਾ।
ਕਮੈਂਟ ਕੀਤਾ ਸੀ, ਹਾਂਜੀ, ਜੀ।
ਅਸੀਂ ਉਦੋਂ ਵੀ ਕਿਹਾ ਸੀਗਾ ਕਿ ਇਹ ਤੇ ਯਾਰ ਬੜੇ ਲੋਕਲ ਲੈਵਲ ਦੇ ਕੰਮ ਆ, ਇਹ ਤੇ ਲਾਈਨਮੈਨ ਜਾਂ ਜੇਈ ਦੇ ਕੰਮ ਹੋ ਜਾਂਦੇ, ਉਸ ਪੱਧਰ ਤੇ ਹੀ ਹੋ ਜਾਂਦੇ ਆ।
ਜੀ। ਹਾਂਜੀ ਹਾਂਜੀ।
ਤੇ ਜੇ ਇਸ ਤਰ੍ਹਾਂ ਦੇ ਮਾਹੌਲ 'ਚ ਇਹ ਸਰਕਾਰ ਰਹਿੰਦੀ ਆ ਤਾਂ ਮੈਨੂੰ ਲੱਗਦਾ ਕਿ ਫਿਰ ਬਹੁਤ ਔਖਾ ਹੋ ਜਾਏਗਾ, ਕਿਉਂਕਿ ਮੈਂ ਜਿਵੇਂ ਕਹਿ ਰਿਹਾ ਕਿ ਇਹ ਜਿਹੜੀ ਚੋਣ ਹੋਏਗੀ ਲੋਕਲ ਮੁੱਦਿਆਂ ਤੇ ਆ ਜਾਣਾ ਹੈ ਨੇ, ਆ ਜਾਣਾ।
ਜੀ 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 ਜੀ
ਤਾਂ ਜਦੋਂ ਲੋਕਲ ਮੁੱਦਿਆਂ ਤੇ ਆਓਗੇ ਤਾਂ ਫਿਰ ਉਹ ਗੁਣਾ ਗਣਿਤ ਹੁੰਦਾ ਹੀ ਆ ਨਾ ਕਿ ਕਿਹੜੇ ਬੰਦੇ ਦੇ ਕੰਮ ਜ਼ਿਆਦਾ ਹੁੰਦੇ ਆ, ਕਿਹੜੇ ਬੰਦੇ ਦੇ ਅੜ ਕੇ ਹੁੰਦੇ ਆ, ਕਿਹੜੇ ਬੰਦੇ ਦੇ ਖੜ ਕੇ ਹੁੰਦੇ ਆ।
ਜੀ
ਉਹ ਸਾਰੀਆਂ ਚੀਜ਼ਾਂ ਫਿਰ ਜਨਤਾ ਪੋਟਿਆਂ ਤੇ ਗਿਣਦੀ ਆ।
ਜੀ, ਇਹ ਗੱਲ ਹੈ ਬਿਲਕੁਲ ਜੀ। ਇੱਧਰਲੇ ਪਾਸੇ ਤੋਂ ਹੋਮ ਕਿਚਨ ਇਹਨਾਂ ਦਾ ਵੱਖਰਾ ਕਮੈਂਟ ਆ ਵਿਸ਼ੇ ਤੋਂ ਮਿੰਟੂ ਜੀ। ਇਹ ਕਹਿੰਦੇ ਕਿ ਐਜੂਕੇਸ਼ਨ ਬਾਰੇ ਗੱਲ ਕਰੋ ਜੀ। ਕਹਿੰਦੇ ਕਿ ਨਾ ਤਾਂ PS TET ਜਿਹੜਾ ਹੋ ਰਿਹਾ, ਟੈਟ ਦਾ ਪੇਪਰ ਹੋ ਰਿਹਾ, ਨਾ ਹੀ ETT cadre ਦਾ ਹੋ ਰਿਹਾ ਜੀ, ਪੋਸਟਾਂ ਪੂਰੀਆਂ ਨਹੀਂ ਕਰ ਰਹੇ ਜੀ। ਕਹਿੰਦੇ ਕਿ ਬਈ ਤਾਂ ਅਸੀਂ ਤੁਹਾਡੇ ਅੱਗੇ ਕਹਿੰਦੇ ਕਿ ਬਈ ਆਪਣੀ ਗੱਲ ਆ ਜਿਹੜੀ ਉਹ ਸਰਕਾਰ ਤੱਕ ਰੱਖਣਾ ਚਾਹੁੰਦੇ ਹਾਂ ਜੀ ਤੁਹਾਡੇ ਜ਼ਰੀਏ ਜੀ।
ਨਹੀਂ ਨਹੀਂ
ਮੈਨੂੰ ਲੱਗਦਾ ਉਹ ਟੈਟ ਦਾ ਪੇਪਰ ਹਰ ਸਾਲ ਹੁੰਦਾਗਾ, ਉਹ ਸ਼ਾਇਦ ਕੰਡਕਟ ਨਹੀਂ ਹੋਇਆ ਹੋਵੇਗਾ ਹਾਲੇ ਤੱਕ।
ਨਹੀਂ, ਤੁਸੀਂ ਦੇਖੋ, ਉਦਣ ਵੀ ਆਪਾਂ ਡਾਕਟਰਾਂ ਦੀ ਗੱਲ ਕੀਤੀ ਸੀ ਕਿ ਜਿਨ੍ਹਾਂ ਨੇ MBBS ਕੀਤੀ ਆ ਉਹਨਾਂ ਦੀ ਇਹ ਮਤਲਬ ਕਿ ਕਿਤੇ ਟ੍ਰੇਨਿੰਗ ਨਹੀਂ ਲਵਾ ਰਹੇ।
ਜੀ,
ਦੱਸੋ, ਹੱਦ ਦੀ ਗੱਲ ਆ ਕਿ ਉਹਨਾਂ ਨੇ ਸਿਰਫ 15,000 ਚ ਕੰਮ ਕਰਨਾ ਤੇ ਕਿੰਨੇ ਡਾਕਟਰ ਜਿਹੜੇ ਆ ਉਹ ਮਿਲ ਜਾਣੇ ਆ ਪੰਜਾਬ ਨੂੰ, ਇੱਕ ਤਰ੍ਹਾਂ ਨਾਲ ਫ੍ਰੀ ਕਹਿ ਲਓ, ਉਹਨਾਂ ਨੇ ਸੇਵਾ ਕਰਨੀ ਆ। ਕਮਾਲ ਦੀ ਗੱਲ ਹੈ ਕਿ ਐਸੇ ਫੈਸਲੇ ਵੀ ਨਹੀਂ ਲਏ ਜਾ ਰਹੇ, ਟੈਟ ਵੀ ਨਹੀਂ ਕਰਵਾਇਆ ਜਾ ਰਿਹਾ, ਹੱਦ ਆ। ਦੂਜੀ ਗੱਲ ਕਿ ਅੱਜ ਲਹਿਰੀ ਸਾਹਿਬ ਦੀ ਇੱਕ ਖਬਰ ਲੱਗੀ ਆ ਜਾਗਰਣ ਦੇ ਵਿੱਚ, ਸਾਡੇ ਦੋਸਤ ਵੀ ਆ, ਬੜੇ ਅੱਛੇ ਪੱਤਰਕਾਰ ਇਨਸਾਨ ਵੀ ਆ।
ਜੀ ਜੀ, ਬੜੀ ਉਹਨਾਂ ਨੇ ਸ਼ਾਨਦਾਰ ਸਟੋਰੀ ਕੀਤੀ ਹੈ ਉਹ।
ਹਾਂਜੀ, ਤੁਸੀਂ ਦੇਖੋ ਕਿ ਪੰਜਾਬ ਦੀਆਂ ਕਿੰਨੀਆਂ ਯੂਨੀਵਰਸਿਟੀਆਂ ਨੇ ਕਿ ਸ਼ਾਇਦ 5 ਕਿ 6 ਉਹਦੇ ਚ ਜ਼ਿਕਰ ਆਇਆ, ਮੈਨੂੰ ਖਿਆਲ ਹੈ ਅੱਧੀ ਦਰਜਨ ਯੂਨੀਵਰਸਿਟੀਆਂ ਐਸੀਆਂ ਨੇ ਜਿੱਥੇ ਵੀਸੀ ਹੈ ਹੀ ਨਹੀਂ,
ਜੀ ਜੀ, 6 ਅੱਧੀ ਦਰਜਨ ਹੀ ਹੈ ਜੀ, ਮਤਲਬ ਬਿਨਾਂ ਡਰਾਈਵਰ ਤੋਂ ਗੱਡੀਆਂ ਚੱਲ ਰਹੀਆਂ।
ਬਿਨਾਂ ਡਰਾਈਵਰ ਤੋਂ ਗੱਡੀ ਖਿੱਚੀ ਫਿਰਦੇ ਨੇ। ਕਿੰਨਾ ਕੁ ਚਿਰ ਚੱਲੇਗੀ? ਮਤਲਬ ਕਿ ਤੁਹਾਡਾ ਢਾਂਚਾ ਇਹੋ ਜਿਹਾ ਆ ਕਿ ਕਿਤੇ ਵੀਸੀ ਹੈ ਹੀ ਨਹੀਂ, ਜੇ ਹੈ ਤਾਂ ਮਤਲਬ ਕਿ ਇੱਕ ਅੱਧ ਯੂਨੀਵਰਸਿਟੀ 'ਚ ਐਕਸਟੈਂਸ਼ਨ ਤੇ ਆ ਜਾਂ ਆਰਜੀ ਤੌਰ ਤੇ ਕਿਸੇ ਨੂੰ ਚਾਰਜ ਦਿੱਤਾ। ਇੱਥੋਂ ਤੱਕ ਕਿ ਤੁਹਾਡੀ ਪੰਜਾਬੀ ਯੂਨੀਵਰਸਿਟੀ 'ਚ ਪੱਕਾ ਵੀਸੀ ਨਹੀਂ ਹੈਗਾ। ਕੀ ਲੱਛਣ ਲਾਓਗੇ ਤੁਸੀਂ ਇੱਥੋਂ? ਲੱਛਣ ਇਹੋ ਲੱਗਦਾ ਆ ਕਿ ਸਭ ਕੁਝ ਰੱਬ ਆਸਰੇ ਛੱਡ ਦਿੱਤਾ ਗਿਆ।